ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਹਾਂ ਮਿੱਕੀ ਜੈਕਰ। ਇਹ ਤਸਵੀਰਾਂ ਦੇਖ ਸਕਦੇ ਹੋ, ਭਿਆਨਕ ਤਸਵੀਰਾਂ ਨੇ ਜਿਸ ਦੇ ਵਿੱਚ ਇੱਕ ਜਵਾਲਾਮੁਖੀ ਫਟਿਆ। ਜੀ ਹਾਂ, ਸ਼ਾਇਦ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਤਸਵੀਰਾਂ ਨਹੀਂ ਦੇਖੀਆਂ ਹੋਣਗੀਆਂ। 10 ਕਿਲੋਮੀਟਰ ਉੱਪਰ ਤੱਕ ਰਾਖ ਤੇ ਗੁਬਾਰ ਬਣਿਆ ਹੋਇਆ ਹੈ ਧੂਏ ਦਾ। ਕਿਸ ਤਰੀਕੇ ਦੇ ਨਾਲ ਇਹ ਬੇਹੱਦ ਭਿਆਨਕ ਜਵਾਲਾਮੁਖੀ ਫਟਿਆ ਹੈ, 10 ਕਿਲੋਮੀਟਰ ਉਚਾਈ ਤੱਕ ਜਿਸ ਦਾ ਧੂਆਂ, ਰਾਖ ਤੇ ਰੋੜੇ ਜਿਹੜੇ ਨੇ ਉੱਡੇ ਨੇ। ਕਿੰਨਾ ਕੁ ਉੱਚਾ ਹੋਵੇਗਾ ਤੇ 150 ਕਿਲੋਮੀਟਰ ਤੱਕ ਦੀ ਦੂਰੀ ਤੋਂ ਦੇਖਿਆ ਜਾ ਸਕਦਾ। ਬੇਹੱਦ ਭਿਆਨਕ ਇਹ ਜਵਾਲਾਮੁਖੀ ਹੈ। ਜਦੋਂ ਫਟਦਾ ਹੈ ਤਾਂ ਲੋਕ ਜਾਨ ਬਚਾਉਣ ਦੇ ਲਈ ਭਾਜੜਾਂ ਪੈ ਜਾਂਦੀਆਂ ਨੇ। ਦੂਰ ਦੂਰ ਤੱਕ ਦੱਸ ਦਈਏ ਕਿ ਇਸ ਦੀ ਆਵਾਜ਼ ਗੂੰਜਦੀ ਹੈ ਤੇ 150 ਕਿਲੋਮੀਟਰ ਦੂਰ ਤੱਕ ਇਸ ਨੂੰ ਦੇਖਿਆ ਜਾ ਸਕਦਾ ਹੈ। ਕਿਸ ਤਰੀਕੇ ਦੇ ਨਾਲ ਕਈ ਫਲਾਈਟਾਂ ਜਿਹੜੀਆਂ ਨੇ ਇਸ ਦੇ ਤਹਿਤ ਰੱਦ ਕਰ ਦਿੱਤੀਆਂ ਗਈਆਂ ਨੇ। ਇੰਨਾ ਕੁ ਖਤਰਨਾਕ ਇਹ ਦੱਸਿਆ ਜਾ ਰਿਹਾ ਹੈ। ਸਾਰੀਆਂ ਜਿਹੜੀਆਂ ਨੇ ਉਹ ਵਾਰਨਿੰਗਸ ਜਾਰੀ ਕਰ ਦਿੱਤੀ ਗਈਆਂ ਨੇ ਇਸ ਇਲਾਕੇ ਦੇ ਵਿੱਚ। ਤੁਸੀਂ ਵੀ ਸ਼ਾਇਦ ਅਜਿਹਾ ਭਿਆਨਕ ਨਜ਼ਾਰਾ ਨਹੀਂ ਦੇਖਿਆ ਹੋਵੇਗਾ। ਦੱਸ ਦਈਏ ਕਿ ਤਸਵੀਰਾਂ ਇੰਡੋਨੇਸ਼ੀਆ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਮਾਊਂਟ ਲਾਕੀ ਲਾਕੀ ਜਵਾਲਾਮੁਖੀ ਜਿਹੜਾ ਹੈ ਉਹ ਫਟਿਆ ਹੈ ਤੇ 10 ਕਿਲੋਮੀਟਰ ਤੱਕ ਉਹ ਉੱਚੀ ਰਾਖ ਤੇ ਗੁਬਾਰਾ ਜਿਹੜਾ ਬਣਿਆ ਹੈ ਧੂਏ ਦਾ, ਉਹ ਦੇਖ ਸਕਦੇ ਹੋ। 150 ਕਿਲੋਮੀਟਰ ਦੂਰ ਤੋਂ ਮਸ਼ਰੂਮ ਜਿਹਾ ਦਿਖ ਰਿਹਾ ਹੈ, ਵੱਡਾ ਜਿਹਾ ਦੇਖ ਸਕਦੇ ਹੋ, ਆਕ੍ਰਿਤੀ ਬਣ ਚੁੱਕੀ ਹੈ। ਕਈ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਇੰਡੋਨੇਸ਼ੀਆ ਦੇ ਮਾਊਂਟ ਲੋਵੋਟੋਬੀ ਲੋਕੀ ਲੋਕੀ ਦੇ ਵਿੱਚ ਜਵਾਲਾਮੁਖੀ ਫਟਣ ਤੋਂ ਬਾਅਦ ਬੁੱਧਵਾਰ ਤੋਂ ਇੱਕ ਵਾਰ ਫਿਰ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਇਸ ਦੇ ਵਿੱਚ ਧੂਏ ਤੇ ਰਾਖ ਦਾ ਗੁਬਾਰ ਉੱਡਦਾ ਹੈ। ਮੰਗਲਵਾਰ ਸ਼ਾਮ ਨੂੰ ਬੁੱਧਵਾਰ ਦੁਪਹਿਰ ਤੱਕ ਕਈ ਵਿਸਫੋਟ ਜਿਹੜੇ ਹੁੰਦੇ ਨੇ ਤੇ ਮੰਗਲਵਾਰ ਦੁਪਹਿਰ ਇੱਕ ਵੱਡੇ ਵਿਸਫੋਟ ਤੋਂ ਬਾਅਦ ਇਹ ਵੱਡੀ ਆਕ੍ਰਿਤੀ ਦੇਖਣ ਨੂੰ ਮਿਲਦੀ ਹੈ। ਆਸਮਾਨ ਦੇ ਵਿੱਚ ਧੂਏ ਦਾ ਗੁਬਾਰ ਛਾ ਜਾਂਦਾ ਹੈ। 10 ਕਿਲੋਮੀਟਰ ਉੱਚਾ ਤੱਕ ਦੇਖ ਸਕਦੇ ਹੋ ਉਸ ਦੀ ਜਿਹੜੀ ਆਕ੍ਰਿਤੀ ਬਣੀ ਹੋਈ ਹੈ ਤੇ ਲੋਕ ਜੋ ਵੀ ਦੇਖ ਰਹੇ ਨੇ ਉਹ ਹੈਰਾਨ ਹੋ ਰਹੇ ਨੇ। ਇਸ ਨੂੰ ਦੇਖਣ ਦੇ ਲਈ ਦੱਸ ਦਈਏ ਕਿ 150 ਕਿਲੋਮੀਟਰ ਦੂਰ ਤੱਕ ਇਹਨੂੰ ਦੇਖਿਆ ਜਾ ਸਕਦਾ ਹੈ ਤੇ ਵਿਸਫੋਟਕ ਇੰਨਾ ਕੁ ਜ਼ਬਰਦਸਤ ਸੀ, ਕਈ ਪਿੰਡਾਂ ਦੇ ਵਿੱਚ ਜਿਹੜਾ ਹੈ ਲੋਕ ਘਬਰਾ ਚੁੱਕੇ ਨੇ, ਕਈ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਫੇਮਸ ਟੂਰਿਸਟ ਸਪੌਟ ਹੋਣ ਦੇ ਕਰਕੇ, ਬਾਲੀ ਨੇੜੇ ਹੋਣ ਕਰਕੇ ਆਉਣ ਜਾਣ ਵਾਲੀਆਂ ਜਿੰਨੀਆਂ ਵੀ ਫਲਾਈਟਾਂ ਸੀਗੀਆਂ ਉਹ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਜਵਾਲਾਮੁਖੀ ਵਿਸਫੋਟ ਦੀਆਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ।